ਆਇਆ ਵੀ ਤਾਂ ਆਇਆ, ਆਪਾਂ ਚੱਲੀਏ ਥਾਣੇ ਰਿਪੋਰਟ ਦੇ ਕੇ ਆਪਣੇ ਥਾਣਾ ਆ ਗਿਆ, ਲੱਭੀ ਆ ਗਿਆ ਥਾਣਾ।
ਚਲੋ ਚਲੋ
ਹਾਂ ਆ ਜਾ, ਲੌਕ ਕਰਦੀ ਗੱਡੀ। ਰਿਪੋਰਟ ਦਿੰਦੇ ਆ ਚੱਲ ਕੇ ਥਾਣੇ 'ਚ ਆਪਾਂ।
ਚੱਲ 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 ਚੱਲਦੇ ਹਾਂ ਫਿਰ ਆਪਣਾ ਕੰਮ ਕੀ ਹੋ ਜਾਂਦਾ ਫਿਰ ਆਏ ਇਸੇ ਵਾਸਤੇ।
ਹਾਂ ਹਾਂ ਹਾਂ
ਪਰ ਹੁਣ ਆਪਾਂ ਕਸਰ ਨਹੀਂ ਛੱਡਦੇ ਆ, ਠੋਕ ਕੇ ਗੱਲ ਕਰਦੇ ਹਾਂ।
ਨਾ ਪਾਪਾ ਨੇ ਇਹਨੂੰ ਬਾ- ਬੰਦਾ ਬਣਾ ਦਾਂਗੇ।
ਅੱਗੇ ਵਾਸਤੇ ਨਹੀਂ
ਹਾਂ, ਜਿਹੜਾ ਦੰਦ ਪਾੜ ਕੇ ਕਹਿੰਦਾ ਜਨਾਨੀਆਂ ਲਿਆਉਂਦਾ, ਬੰਦੇ ਲਿਆਉਂਦਾ, ਆਪਣੇ ਘਰਾਂ ਕੋਲ ਆਪਣੇ ਧੀਆਂ ਭੈਣਾਂ ਨਹੀਂ ਗੀਆਂ।
ਅੱਗੇ ਮਸਲਾ ਬਾਈ ਇਹ
ਔਰ ਸਾਰੇ ਦੇ ਧੀਆਂ ਭੈਣਾਂ ਨੇ ਦੰਦ ਪਾੜ ਕੇ ਉਹਨਾਂ ਨੇ।
ਇਹ ਮਸਲਾ ਆਪਣਾ ਹੱਲ ਹੋਣਾ ਹਾਂ, ਇਹ ਮਸਲਾ ਹੱਲ ਹੋਣਾ ਦੇਖੋ।
ਆ ਗਿਆ ਥਾਣਾ, ਬਸ ਚੱਲ ਇੱਧਰ ਹੀ ਚੱਲ। ਹਾਂ, ਆਊਂਗਾ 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 ਨਹੀਂ। ਚੱਲ ਆਓ ਬੈਠੇ ਸਰਦਾਰ ਸਾਹਿਬ।
ਆਹ ਜਨਾਬ ਇਹਨਾਂ ਦਾ ਕੀ ਬਣਿਆ ਜੀ?
ਕੀ ਹੋ ਗਿਆ?
ਆ ਵੀ ਤੇ ਆਪਣਾ ਕੁੱਤਿਆਂ ਦਾ ਕੇਸ ਆ ਬਾਈ।
ਅੱਛਾ।
ਹਾਂ, ਤੇ ਕਾ ਮੋਬਾਈਲ ਵਾਲਾ ਕੀ ਬਣਿਆ ਜੀ ਨਾਲ?
ਤੇ ਮੋਬਾਈਲਾਂ ਦਾ ਯਾਰ ਆਪਾਂ ਮੋਬਾਈਲ ਤਾਂ ਫੜ ਲਏ, ਬੰਦੇ ਫੜੇ ਨਹੀਂ ਹੈਗੇ ਆਪਾਂ ਨੂੰ।
ਹਾਂ, ਚਲੋ ਫਿਰ ਜਨਾਬ ਅੱਜ ਗੇੜਾ ਮਾਰਿਆ ਆਵਾਂਗੇ ਨਾਲ ਇਹਨਾਂ ਦੇ।
ਚੱਲ ਗੇੜਾ ਮਾਰਿਆ ਨੇ, ਕੋਈ ਗੱਲ ਨਹੀਂ, ਜਾਇਆ ਨਹੀਂ।
ਤੇ ਕਾ ਫਾਈਲ ਰਹਿੰਦੀ ਦਾਰੂ ਵਾਲੇ ਦੀ।
ਇਹ ਵੀ ਹੈ ਨਾ ਹਨਾ, ਆਪਣੇ ਕੇਸ ਕੇਸ ਥਾਂ ਦੇ ਪੈਂਡਿੰਗ ਪਏ ਨੇ।
ਹੋਰ
ਚੱਲ ਕੋਈ ਨਹੀਂ, ਆਇਆ ਨੇ ਫਿਰ ਆਪਾਂ ਦੇਖਦੇ ਹਾਂ ਅੱਜ, ਨਿਬੇੜਦਾ ਨੇ ਗੱਲ।
ਆਹ ਦੇਖੋ ਜਨਾਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ।
ਜੀ ਰਿਪੋਰਟ ਲਿਖਾਉਣੀ ਸੀ ਜੀ ਇੱਕ।
ਦੱਸੋ ਜੀ।
ਇੱਕ ਬੰਦਾ ਹੈ ਜੀ, ਜਨਾਨੀਆਂ ਦਾ ਧੰਦਾ ਕਰਦਾ ਜੀ ਲਵੇ।
ਅੱਛਾ ਜੀ।
ਤੇ ਚਾਰ ਧੀਆਂ ਨੇ ਜੀ ਬਾਬੇ ਦੇ।
ਅੱਛਾ ਜੀ।
ਲਵੇ ਔਖਾ ਜੀ ਉਹਨਾਂ ਦਾ।
ਠੀਕ ਹੈ ਜੀ।
ਤੇ ਦੇਖੋ ਦੇਖ ਜਵਾਕ ਖਰਾਬ ਹੋ ਜਾਂਦੇ ਨੇ ਜੀ।
ਠੀਕ ਹੈ ਜੀ।
ਸੱਜਣ ਨਾਂ ਦਾ ਬੰਦਾ ਜੀ।
ਅੱਛਾ ਜੀ।
ਹਾਂਜੀ।
ਅਸੀਂ ਤਾਂ ਬਹੁਤ ਦੁਖੀ ਕਰ ਜੀ ਉਹ ਬੰਦੇ ਨੇ। ਉਹਦਾ ਕਿੱਤੇ ਹੀ ਆਹੀ ਰੋਜ਼ਾਨਾ ਦਾ, ਦੋ ਜਨਾਨੀਆਂ ਲੈ ਕੇ ਤੇ ਚਾਰ ਬੰਦੇ ਲੈ ਕੇ, ਚਾਰ ਜਨਾਨੀਆਂ ਲੈ ਕੇ ਬੰਦੇ ਲੈ।
ਅੱਛਾ ਜੀ।
ਹੁਣ ਧੀਆਂ ਭੈਣਾਂ ਵਾਲੇ ਚਾਰ ਧੀਆਂ ਨੇ ਮੇਰੇ ਲਵੇ, ਚੱਲਣਾ ਬਹੁਤ ਔਖਾ ਹੈਗਾ।
ਅੱਛਾ ਜੀ।
ਇਹੋ ਜਿਹੇ ਗੰਦੇ ਕੰਮ ਨੂੰ ਜੇ ਰੋਕਿਆ ਜਾ, ਬਹੁਤ ਧੰਨਵਾਦ ਹੈ।
ਅੱਛਾ ਜੀ।
ਹੋਰ ਜੀ, ਇਹਦੇ ਨਾਲ ਕੋਈ ਤੁਰਦਾ ਨਹੀਂ ਜੀ।